ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਸ ਵਕਤ ਗੁਰਦੁਆਰਾ ਸਾਹਿਬ ਦੇ ਵਿੱਚ ਮੌਜੂਦ ਆ। ਨੌਵੀਂ ਪਾਤਸ਼ਾਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ ਆ। ਇਹ ਇਤਿਹਾਸਕ ਗੁਰਦੁਆਰਾ ਆ, ਇਸ ਦਾ ਨਾਮ ਗੁਰਦੁਆਰਾ ਦਮਦਮਾ ਸਾਹਿਬ ਆ। ਸੋ ਕਾਫੀ ਸੰਗਤਾਂ ਜਾਣਦੀਆਂ ਨੇ, ਜੋ ਤਖਤ ਸ੍ਰੀ ਦਮਦਮਾ ਸਾਹਿਬ ਆ ਉਹ ਬਠਿੰਡੇ ਦੇ ਵਿੱਚ ਮੌਜੂਦ ਆ, ਪਰ ਇਹ ਇਤਿਹਾਸਿਕ ਗੁਰਦੁਆਰਾ ਆ ਜੋ ਗੁਰਦੁਆਰਾ ਦਮਦਮਾ ਸਾਹਿਬ ਤੋਂ ਮੌਜੂਦ ਹੈਗਾ ਆ, ਜੋ ਅੰਮ੍ਰਿਤਸਰ ਮਾਲ ਮੰਡੀ ਦੇ ਵਿੱਚ ਪੈਂਦਾ ਆ। ਇਸ ਵਧੇਰੀ ਜਾਣਕਾਰੀ ਲਵਾਂਗੇ, ਸਾਡੇ ਨਾਲ ਇੱਥੋਂ ਦੇ ਹੈੱਡ ਗ੍ਰੰਥੀ ਸਾਹਿਬ ਮੌਜੂਦ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜਿਸ ਵਕਤ ਗੁਰਤਾ ਗੱਦੀ ਦੀ ਬਖਸ਼ਿਸ਼ ਹੋਈ, ਬਾਬਾ ਬਕਾਲਾ ਸਾਹਿਬ ਜੀ ਦੀ ਪਾਵਨ ਧਰਤੀ ਤੋਂ ਪਿਆਰੇ ਗੁਰਸਿੱਖਾਂ ਦੇ ਨਾਲ ਮੱਖਣ ਸ਼ਾਹ ਲੁਬਾਣਾ ਤੇ ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਸੇਵਾਦਾਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਪਾਵਨ ਪਵਿੱਤਰ ਸਥਾਨ ਤੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਜਿਸ ਵਕਤ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਪਾਵਨ ਪਵਿੱਤਰ ਸਥਾਨ ਤੇ ਆਏ, ਉਸ ਵਕਤ ਹਰ ਜੀ ਜਿਨ੍ਹਾਂ ਨੂੰ ਇਸ ਸਥਾਨ ਦੀ ਸੇਵਾ ਮਿਲੀ ਸੀ, ਉਹ ਜਿੰਦਰੇ ਬੰਦ ਕਰਕੇ ਕੁੰਜੀਆਂ ਸਰੋਵਰ ਵਿੱਚ ਸੁੱਟ ਕਰਕੇ ਆਪਣੇ ਘਰਾਂ ਨੂੰ ਚਲੇ ਗਏ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿਸੇ ਤਰ੍ਹਾਂ ਦਾ ਕੋਈ ਗਿਲਾ ਨਹੀਂ ਕੀਤਾ, ਸ਼ਾਂਤ ਰਹਿ ਕਰਕੇ ਇਸ ਰਸ ਨੂੰ ਮਾਣਿਆ। ਪਾਵਨ ਸਰੋਵਰ ਅੰਦਰ ਇਸ਼ਨਾਨ ਕਰਕੇ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਸਜੀਆਂ। ਅਕਾਲ ਤਖਤ ਸਾਹਿਬ ਜੀ ਦੇ ਪਾਵਨ ਪਵਿੱਤਰ ਸਥਾਨ ਦੇ ਨਾਲ ਹੀ ਗੁਰਦੁਆਰਾ ਸ੍ਰੀ ਥੜਾ ਸਾਹਿਬ ਹੈ। ਉਸ ਸਥਾਨ ਦੇ ਉੱਤੇ ਕੁਝ ਸਮਾਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਬਿਰਾਜੇ। ਸ੍ਰੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਵਡਿਆਈ, ਸਿਫਤ ਸਲਾਹ ਦੇ ਜਿਹੜੇ ਗੁਣ ਹਨ, ਉਹਨਾਂ ਦੀ ਸਿਫਤ ਸਲਾਹ ਦੇ ਜਿਹੜੇ ਬਚਨ ਹਨ, ਸਿੱਖ ਸੰਗਤਾਂ ਵਿੱਚ ਸਾਂਝੇ ਕੀਤੇ। ਉਪਰੰਤ ਸਮਾਪਤੀ ਕਰਕੇ ਜਦੋਂ ਵੱਲੇ ਨੂੰ ਜਾਂਦੇ ਹਨ, ਵੱਲੇ ਨੂੰ ਜਾਂਦੇ ਸਮੇਂ ਇਸ ਅਸਥਾਨ ਤੇ ਕੁਝ ਸਮਾਂ ਠਹਿਰਾਓ ਕੀਤਾ, ਇਸ ਕਰਕੇ ਇਸ ਸਥਾਨ ਦਾ ਨਾਮ ਦਮਦਮਾ ਸਾਹਿਬ ਪਿਆ। ਇਸ ਅਸਥਾਨ ਤੇ ਜਿੱਥੇ ਵੱਲੇ ਦੇ ਸਥਾਨ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਿਹੜੇ ਵਰ ਬਖਸ਼ੇ ਨੇ, ਵੱਲਾ ਗੁਰੂ ਕਾ ਗੱਲਾ, ਉਥੇ ਇਸ ਸਥਾਨ ਤੇ ਮਾਤਾਵਾਂ ਭੈਣਾਂ ਨੇ ਜਦੋਂ ਪ੍ਰਸ਼ਾਦਾ ਪਾਣੀ ਜਲ ਪਾਣੀ ਲੈ ਕੇ ਆਈਆਂ ਤੇ ਮਹਾਰਾਜ ਸਤਿਗੁਰੂ ਜੀ ਨੇ ਬਚਨ ਕੀਤਾ, ਮਾਈਆਂ ਰੱਬ ਰਜਾਈਆਂ ਸੇਵਾ ਭਗਤੀ ਲਾਈਆਂ। ਇਹ ਬਚਨ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਮਾਤਾਵਾਂ ਭੈਣਾਂ ਦਾ ਬੜਾ ਵੱਡਾ ਸਨਮਾਨ ਕੀਤਾ। ਇਸ ਅਸਥਾਨ ਤੇ ਮਾਘ ਦੇ ਮਹੀਨੇ ਦੇ ਵਿੱਚ ਛੇ ਮਾਰਚ ਤੋਂ ਛੇ ਫਰਵਰੀ ਤੋਂ ਸ਼ੁਰੂ ਹੋ ਕਰਕੇ ਮੇਲਾ ਛੇ ਮਾਰਚ ਤੱਕ ਰਹਿੰਦਾ ਹੈ। ਇੱਕ ਮਹੀਨਾ ਲਗਾਤਾਰ ਸਾਰੇ ਅੰਮ੍ਰਿਤਸਰ ਸਾਹਿਬ ਜੀ ਦੀ ਸੰਗਤ, ਦੇਸ਼ਾਂ ਵਿਦੇਸ਼ਾਂ ਦੀ ਸੰਗਤ ਇਸ ਅਸਥਾਨ ਤੇ ਆਣ ਕਰਕੇ ਗੁਰੂ ਸਾਹਿਬ ਜੀ ਦੇ ਪਾਵਨ ਚਰਨਾਂ ਤੇ ਨਮਸਕਾਰ ਕਰਦੀ ਹੈ, ਝੋਲੀਆਂ ਭਰਦੀਆਂ ਨੇ, ਖੁਸ਼ੀਆਂ ਪ੍ਰਾਪਤ ਹੁੰਦੀਆਂ ਨੇ। ਜਿਹੜਾ ਬਚਨ ਦੀਨ ਦੁਨੀਆ ਦੇ ਮਾਲਕ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕੀਤਾ ਸੀ, ਨਹਿ ਮਸੰਦ ਨਹਿ ਅੰਮ੍ਰਿਤ ਸਰੀਏ ਤ੍ਰਿਸ਼ਨਾਗਨ ਕੇ ਅੰਤਰ ਜਰੀਏ, ਉਸ ਦਾ ਕੇਂਦਰੀ ਭਾਵ ਗੁਰੂ ਕੇ ਸਿੱਖ ਵਿਦਵਾਨਾਂ ਨੇ ਇਹ ਕੀਤਾ ਹੈ ਕਿ ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪਾਵਨ ਸਥਾਨਾਂ ਦੇ ਜਿਹੜੇ ਐਸੇ ਮਸੰਦ ਹਨ ਜਿਨ੍ਹਾਂ ਨੇ ਗੁਰੂ ਘਰ ਨਾਲ ਧਰੋਹ ਕੀਤਾ ਹੈ, ਉਹਨਾਂ ਦੇ ਸੰਬੰਧ ਵਿੱਚ ਮਹਾਰਾਜ ਸਤਿਗੁਰੂ ਜੀ ਨੇ ਬਚਨ ਕੀਤਾ ਸੀ ਕਿ ਇਹੋ ਜਿਹੇ ਜਿਹੜੇ ਮਨੁੱਖ ਹਨ ਉਹ ਗੁਰੂ ਘਰ ਦੀ ਸੇਵਾ ਕਦੀ ਵਾਸਤੇ ਚੰਗੇ ਤਰੀਕੇ ਨਾਲ ਨਹੀਂ ਕਰ ਸਕਦੇ, ਉਹ ਦੂਰ ਹੋਣੇ ਜ਼ਰੂਰੀ ਹਨ। ਪਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਅੰਮ੍ਰਿਤਸਰ ਸਾਹਿਬ ਜੀ ਦੀ ਧਰਤੀ ਨੂੰ ਕਿਸੇ ਤਰ੍ਹਾਂ ਦਾ ਕੋਈ ਸਰਾਪ ਨਹੀਂ ਦਿੱਤਾ, ਕਿਉਂਕਿ ਦੀਨ ਦੁਨੀਆ ਦੇ ਮਾਲਕ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਇਸ ਅਸਥਾਨ, ਇਸ ਨਗਰ ਵਿੱਚ ਆਪਣਾ ਨਿੱਜੀ ਘਰ ਹੈ, ਜਿੱਥੇ ਦੀਨ ਦੁਨੀਆ ਦੇ ਮਾਲਕ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ ਹੈ। ਉਸ ਅਸਥਾਨ ਦਾ ਨਾਮ ਗੁਰਦੁਆਰਾ ਗੁਰੂ ਕੇ ਮਹਿਲ ਹੈ। ਇਸ ਕਰਕੇ ਇਸ ਸਥਾਨ ਨੂੰ ਕਦੀ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਕਿਸੇ ਤਰ੍ਹਾਂ ਦਾ ਕੋਈ ਸਰਾਪ ਨਹੀਂ ਦੇ ਸਕਦੇ। ਇੱਥੇ ਤਾਂ ਵਰ ਹੀ ਵਰ ਦੇਣ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਆਏ ਸਨ। ਅੱਜ ਵੀ ਇਸ ਸਥਾਨ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਜੀ ਵਿਖੇ ਬੇਅੰਤ ਸੰਗਤਾਂ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਸ਼ਾਮਾਂ ਤੱਕ ਦੀਵਾਨ ਸਜਦੇ ਨੇ। ਸੰਗਰਾਂਦ ਦੇ ਮੱਸਿਆ ਤੇ ਪੁੰਨਿਆਂ ਦੇ ਦਿਹਾੜੇ ਤੇ ਸਿੱਖ ਸੰਗਤਾਂ ਇਸ ਸਥਾਨ ਤੇ ਹਾਜ਼ਰ ਹੁੰਦੀਆਂ ਨੇ। ਜਿਸ ਵਕਤ ਮਾਘੀ ਦੇ ਮਾਘ ਦੇ ਮਹੀਨੇ ਵਿੱਚ ਮੇਲੇ ਦੀ ਪ੍ਰਾਰੰਭਤਾ ਹੁੰਦੀ ਹੈ, ਛੇ ਐਤਵਾਰ ਲਗਾਤਾਰ ਮੇਲਾ ਸਜਦਾ ਹੈ, ਦੀਵਾਨ ਸਜਦੇ ਨੇ। ਗੁਰੂ ਕੀਆਂ ਸਿੱਖ ਸੰਗਤਾਂ ਇੱਥੋਂ ਜੋ ਮਨ ਦੇ ਅੰਦਰ ਦੀ ਇਸ ਇੱਛਾ ਭਾਵਨਾ ਹੈ ਉਹ ਪੂਰੀ ਕਰਾ ਕੇ ਗੁਰੂ ਸਾਹਿਬ ਜੀ ਦੇ ਪਾਸੋਂ ਖੁਸ਼ੀ ਲੈਂਦੀਆਂ ਨੇ। ਸੋ ਸਭ ਸੰਗਤਾਂ ਨੂੰ ਇਸ ਅਸਥਾਨ ਦੇ ਨਾਲ ਸਨੇਹ ਮਿਲੇ, ਗੁਰੂ ਤੇਗ ਬਹਾਦਰ ਸਾਹਿਬ ਜੀ ਆਪਣੇ ਘਰ ਦੀਆਂ ਖੁਸ਼ੀਆਂ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇੱਥੇ ਕੁਝ ਸਵਾਲ ਰਹਿਣਗੇ ਕਿਉਂਕਿ ਸੰਗਤਾਂ ਨੇ ਜਦੋਂ ਇਸ ਜਗ੍ਹਾ ਤੇ ਆਉਣਾ ਹੈ, ਉਹਨਾਂ ਨੂੰ ਵੀ ਪਤਾ ਹੋਵੇ ਇੱਥੋਂ ਦਾ ਕੀ ਐਡਰੈਸ ਆ, ਕੀ ਗੁਰਦੁਆਰਾ ਸਾਹਿਬ ਦੇ ਖੁੱਲ੍ਹਣ ਦਾ ਸਮਾਂ ਹੈ, ਅੰਮ੍ਰਿਤ ਵੇਲਾ ਕੀ ਹੈ, ਸੁਖਾਸਨ ਸਾਹਿਬ ਦਾ ਸਮਾਂ ਕੀ ਰਹਿੰਦਾ।
ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਪਾਵਨ ਸਥਾਨ ਤੋਂ ਤਕਰੀਬਨ ਦੋ ਕਿਲੋਮੀਟਰ ਦੀ ਦੂਰੀ ਤੇ ਹੈ। ਮਕਬੂਲਪੁਰਾ ਨਗਰ, ਮਾਲ ਮੰਡੀ ਇਸ ਇਲਾਕੇ ਦਾ ਨਾਮ ਹੈ। ਮਕਬੂਲਪੁਰੇ ਦੇ ਅੰਦਰ ਆਈਏ ਤੇ ਉੱਥੇ ਸੁੰਦਰ ਗੇਟ ਬਣਿਆ ਹੈ, ਜੋ ਮਹਿਤਾ ਸਾਹਿਬ ਨੂੰ ਸ਼ਬਦ ਸੜਕ ਜਾਂਦੀ ਹੈ, ਉੱਥੇ ਗੇਟ ਬਣਿਆ ਹੈ, ਉਸ ਦੇ ਅੰਦਰੋਂ ਵੀ ਅੰਦਰ ਆਇਆ ਜਾਂਦਾ ਹੈ। ਜਦੋਂ ਮਾਲ ਮੰਡੀ ਤੋਂ ਅੰਦਰ ਮੁੜੀਏ ਤੇ ਉੱਥੇ ਵੀ ਨਾਲ ਦੀ ਨਾਲ ਬੋਰਡ ਲੱਗੇ ਨੇ, ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਆਰੋ ਲੱਗਾ ਹੋਇਆ ਵੀ ਉੱਥੋਂ ਕਿਸ ਪਾਸੇ ਨੂੰ ਜਾਣਾ ਹੈ। ਤੇ ਜਦੋਂ ਵੀ ਸੰਗਤ ਆਉਂਦੀ ਹੈ ਦੋਨੇ ਪਾਸੇ, ਜਦੋਂ ਵੱਲੇ ਤੋਂ ਆਈਏ ਉਧਰ ਵੀ ਇੱਕ ਬੋਰਡ ਲੱਗਾ ਹੈ ਤੇ ਜੇ ਮਾਲ ਮੰਡੀ ਤੋਂ ਆਈਏ ਤੇ ਉਧਰ ਵੀ ਇੱਕ ਬੋਰਡ ਲੱਗਾ ਹੈ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਜੀ ਨੂੰ ਆਉਣ ਦਾ। ਇਹ ਮਕਬੂਲਪੁਰਾ ਨਗਰ ਦੇ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਸ੍ਰੀ ਹਰਿਮੰਦਰ ਸਾਹਿਬ ਜੀ ਤੋਂ ਦੋ ਕਿਲੋਮੀਟਰ ਦੀ ਦੂਰੀ ਤੇ ਹੈ। ਸਤਿਗੁਰੂ ਕਿਰਪਾ ਕਰਨ, ਇਸੇ ਤਰ੍ਹਾਂ ਸਿੱਖ ਸੰਗਤਾਂ ਨੂੰ ਆਪਣੇ ਦਰ ਦਾ ਮਾਣ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਦੋਂ ਕਿਹਾ ਜਾਂਦਾ ਹੈ ਕਿ ਹੋਲੀਆਂ ਦੇ ਦਿਨ ਹੁੰਦੇ ਆ, ਹੋਲਾ ਮਹੱਲਾ ਹੁੰਦਾ ਤੇ ਸੰਗਤ ਮੇਲਿਆਂ ਤੇ ਜਾਂਦੀ ਆ, ਗੁਰਦੁਆਰਾ ਕੋਠਾ ਸਾਹਿਬ ਵੱਲਾ ਵਿਖੇ ਜੋ ਮੌਜੂਦ ਆ, ਸੰਗਤਾਂ ਜਦੋਂ ਉਧਰ ਜਾਂਦੀਆਂ ਨੇ ਤੇ ਸਭ ਤੋਂ ਪਹਿਲਾਂ ਇਸ ਦਰ ਤੇ ਆ ਕੇ ਹਾਜ਼ਰੀਆਂ ਭਰਦੀਆਂ ਨੇ।
ਇਹ ਦੋਨੇ ਕੰਮ ਹੁੰਦੇ ਨੇ। ਜਦੋਂ ਸ੍ਰੀ ਹਰਿਮੰਦਰ ਸਾਹਿਬ ਜੀ ਤੋਂ ਕਈ ਵਾਰ ਤੇ ਸੰਗਤ ਸਿੱਧੀ ਇੱਥੇ ਆਉਂਦੀ ਹੈ, ਇੱਥੋਂ ਹੋ ਕੇ ਵੱਲੇ ਜਾਂਦੀ ਹੈ। ਜੋ ਸਿੱਧੇ ਵੱਲੇ ਜਾਂਦੇ ਨੇ, ਵੱਲੇ ਤੋਂ ਹੋ ਕੇ ਇੱਥੋਂ ਹੋ ਕੇ ਤੇ ਫੇਰ ਹਾਜ਼ਰੀ ਲਵਾ ਕੇ ਜਾਂਦੇ ਨੇ। ਇਹ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਹੈ ਜੋ ਸੰਗਤਾਂ ਦੇ ਅੰਦਰ ਸਨੇਹ ਹੈ ਕਿ ਜਦੋਂ ਵੱਲੇ ਨੂੰ ਜਾਣਾ ਹੈ ਤੇ ਸਭ ਤੋਂ ਪਹਿਲਾਂ ਇਸ ਸਥਾਨ ਦੇ ਉੱਤੇ ਦਮ ਲੈ ਕੇ, ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਜੀ ਗਏ ਨੇ, ਉਸੇ ਤਰ੍ਹਾਂ ਕੁਝ ਸਮਾਂ ਇੱਥੇ ਠਹਿਰਾਓ ਕਰਕੇ ਜਾਣਾ ਹੈ। ਇਹ ਸਿੱਖ ਸੰਗਤਾਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਘਰ ਦਾ ਮਾਣ ਹੈ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸੰਗਤ ਜੀ, ਅੱਜ ਤੁਹਾਨੂੰ ਇਹ ਇਤਿਹਾਸਿਕ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰੇ ਕਰਵਾਉਣ ਇਸ ਲਈ ਲੈ ਕੇ ਆਏ ਹਾਂ ਕਿਉਂਕਿ ਕਾਫੀ ਘੱਟ ਲੋਕ ਜਾਣਦੇ ਨੇ ਕਿ ਅੰਮ੍ਰਿਤਸਰ ਦੇ ਵਿੱਚ ਵੀ ਗੁਰਦੁਆਰਾ ਦਮਦਮਾ ਸਾਹਿਬ ਆ। ਪਰ ਜਦੋਂ ਅੰਮ੍ਰਿਤਸਰ ਸਾਹਿਬ ਦੇ ਵਿੱਚ ਗੱਲ ਕਰਦੇ ਹਾਂ ਗੁਰਦੁਆਰਾ ਦਮਦਮਾ ਸਾਹਿਬ ਦੀ, ਤਾਂ ਕੁਝ ਲੋਕ ਕਹਿੰਦੇ ਨੇ ਕਿ ਉਹਦੇ ਲਈ ਬਠਿੰਡਾ ਜਾਣਾ ਪਏਗਾ। ਜਿਸ ਕਰਕੇ ਅੱਜ ਇਹ ਮਕਸਦ ਸੀਗਾ ਸਾਡਾ ਵੀਡੀਓ ਬਣਾਉਣ ਦਾ, ਇਹ ਇਤਿਹਾਸਿਕ ਗੁਰਦੁਆਰੇ ਦਾ ਇਤਿਹਾਸ ਜਾਣੂ ਕਰਵਾਉਣ ਦਾ ਕਿ ਅੰਮ੍ਰਿਤਸਰ ਦੇ ਵਿੱਚ ਕਾਫੀ ਇਤਿਹਾਸ ਜੁੜੇ ਹੋਏ ਨੇ, ਜੋ ਤੁਹਾਨੂੰ ਆਉਣ ਵਾਲੀ ਵੀਡੀਓਜ਼ ਦੇ ਵਿੱਚ ਹੋਰ ਆਪਾਂ ਜਿਹੜੇ ਆ ਦਰਸਾਉਂਦੇ ਰਵਾਂਗੇ। ਅੰਮ੍ਰਿਤਸਰ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਹੋਰ ਆ ਜੋ ਪਿੰਡ ਤੁੰਗਪਾਈ ਵਿਖੇ ਬਟਾਲਾ ਰੋਡ ਤੇ ਹੈਗਾ ਆ, ਜਿਸ ਨੂੰ ਪਿੰਡ ਤੁੰਗਾ ਵੀ ਆਖਿਆ ਜਾਂਦਾ। ਉਸ ਜਗ੍ਹਾ ਤੇ ਵੀ ਇਤਿਹਾਸਿਕ ਗੁਰਦੁਆਰਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਮੌਜੂਦ ਆ। ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਉਹਦਾ ਇਤਿਹਾਸ ਜਾਣੂ ਕਰਵਾਵਾਂਗੇ। ਜੁੜੇ ਰਹੋ Living India News ਦੇ ਨਾਲ। ਮੈਂ ਤੁਹਾਡੇ ਨਾਲ ਸਿਮਰਦੀਪ ਸਿੰਘ, ਅੰਮ੍ਰਿਤਸਰ।